ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਹੈ ਕਹਾਣੀ ਦੇਵ ਧਾਲੀਵਾਲ। ਬਹੁਤ ਵਧੀਆ ਲੇਖਕ, ਬਹੁਤ ਵਧੀਆ ਕਲਮ ਉਹਨਾਂ ਦੀ। ਉਹਨਾਂ ਦੀ ਕਲਮ ਦੇ ਵਿੱਚੋਂ ਇੱਕ ਕਹਾਣੀ ਹੈ ਰੋਹੀ ਬੀਆਬਾਨ। ਰੋਹੀ ਬੀਆਬਾਨ 'ਚ ਲੱਖੂ ਆਪਣੇ ਬਾਪ ਨਾਲ ਬੱਕਰੀਆਂ ਚਰਾ ਰਿਹਾ ਸੀ। ਬਾਰਾਂ ਕੁ ਸਾਲ ਉਮਰ, ਗਲ ਫਟਿਆ ਪੁਰਾਣਾ ਕੁੜਤਾ ਤੇ ਤੇੜ ਇੱਕ ਬਾਪੂ ਦੀ ਪੁਰਾਣੀ ਜਿਹੀ ਵੱਡੀ ਨਿੱਕਰ ਤੇ ਮੋਢੇ ਤੇ ਪਤੀਲੀ ਤੇ ਹਸਮੁਖ ਸੁਭਾਅ ਦਾ ਲੱਖੂ। ਬਾਪੂ ਕੁੰਡਨ ਦੇ ਗਲ ਵੀ ਫਟੇ ਪੁਰਾਣੇ ਕੱਪੜੇ ਪਾਏ ਹੋਏ ਸਨ, ਪੈਰਾਂ 'ਚ ਫਿੱਡੇ ਛਿੱਤਰ। ਉਹ ਤੁਰਦਾ ਤਾਂ ਲੱਗਦਾ ਜਾਣ ਬੁੱਝ ਕੇ ਘਸੀਟੇ ਮਾਰਦਾ, ਪਰ ਜਦੋਂ ਧਿਆਨ ਨਾਲ ਦੇਖੀਏ ਤਾਂ ਪਤਾ ਚੱਲਦਾ ਕਿ ਛਿੱਤਰ ਸਿਰਫ ਨਾਮ ਦੇ ਹੀ ਛਿੱਤਰ ਨੇ, ਬਾਕੀ ਤਾਂ ਬਿਲਕੁਲ ਫਟੇ ਹੋਏ ਨੇ। ਗਲ ਚਾਹ ਗੁੜ ਵਾਲਾ ਝੋਲਾ ਪਾਇਆ ਹੋਇਆ, ਸੁਭਾਅ ਦਾ ਬੜਾ ਹੀ ਕੱਬਾ ਜਿਹਾ ਬੰਦਾ, ਅਨ ਮਨ ਤੇ ਬੋਲਣ ਚ ਖਰਵਾ। ਸ਼ਾਇਦ ਘਰ ਵਾਲੀ ਮਰਨ ਤੋਂ ਬਾਅਦ ਏਦਾਂ ਹੋਇਆ ਹੋਵੇਗਾ। ਉਹਨਾਂ ਕੋਲੇ ਅੱਠ ਬੱਕਰੀਆਂ ਤੇ ਤਿੰਨ ਛੋਟੇ ਬੱਚੇ ਸਨ, ਜਿਹੜੇ ਤੁਰਦੇ ਵਕਤ ਬਹੁਤ ਤੰਗ ਕਰਦੇ ਸਨ। ਲੱਖੂ ਨੇ ਦੂਰ ਤੱਕ ਨਜ਼ਰ ਮਾਰੀ। ਤਿੱਖੜ ਦੁਪਹਿਰ, ਸੂਰਜ ਸਿਰ ਉੱਪਰ ਖੜਾ, ਦੂਰ ਦੂਰ ਤੱਕ ਕੋਈ ਦਰਖਤ ਨਹੀਂ, ਬੂਈਆਂ ਹੀ ਬੂਈਆਂ, ਅੱਕ, ਠੋਰ ਤੇ ਕਿਤੇ ਕਿਤੇ ਕੋਈ ਮਿੱਟੀ ਦਾ ਟਿੱਬਾ। ਅੱਗੇ ਤੁਰਦੇ ਜਾ ਰਹੇ ਸਨ। ਕਦੇ-ਕਦੇ ਬੱਕਰੀਆਂ ਨੂੰ ਇਕੱਠਾ ਰਹਿਣ ਦਾ ਹੁਕਮ ਦਿੰਦੇ। ਲੱਖੂ ਦਾ ਬਾਪੂ ਬੁਚਕਰਾ ਮਾਰਦਾ, ਕਿਉਂਕਿ ਬਘਿਆੜ ਕਿਤੋਂ ਵੀ ਨਿਕਲ ਕੇ ਪੈ ਸਕਦੇ ਸਨ। ਲੱਖੂ ਓਏ, ਧਿਆਨ ਰੱਖੀਂ, ਕੋਈ ਬਿੱਲਾ ਬਘਿਆੜਾ ਨਾ ਪੈ ਜਾਵੇ, ਜੇ ਕੋਈ ਦੇਖੇ ਤਾਂ ਦੱਸ ਦੇਈਂ। ਹਾਂ ਹਾਂ ਬਾਪੂ। ਉਹ ਡੰਡੇ ਨਾਲ ਖੇਡਦਾ ਜਾ ਰਿਹਾ ਸੀ। ਬਾਪੂ ਨੇ ਕੀ ਆਖਿਆ, ਉਸਨੇ ਧਿਆਨ ਨਹੀਂ ਸੀ, ਇੰਨਾ ਧਿਆਨ ਨਾਲ ਨਹੀਂ ਸੁਣਿਆ ਸੀ। ਅਚਾਨਕ ਉਹ ਰੁਕਿਆ। ਬਾਪੂ, ਬਘਿਆੜ ਇੱਥੇ ਹੋਣਗੇ ਭਲਾ? ਆਹੋ, ਉਸਨੇ ਮੱਥੇ ਤੇ ਆਇਆ ਪਸੀਨਾ ਪਰਨੇ ਨਾਲ ਪੂੰਝਦੇ ਆਖਿਆ। ਮੇਰਾ ਕਾਲੂ ਦੇਖਿਆ ਹੈ ਤੁਸੀਂ? ਬਘਿਆੜਾਂ ਨੂੰ ਵਿਚਕਾਲੋਂ ਪਾੜ ਦੂ। ਕਾਲੂ ਵੀ ਆਪਣਾ ਨਾਂ ਸੁਣਦਾ ਰੁਕਿਆ ਤੇ ਤੁਰਦੇ ਜਾ ਰਹੇ ਲੱਖੂ ਦੇ ਨਾਲ ਖਹਿਣ ਲੱਗ ਪਿਆ। ਲੱਖੂ ਨੀਚੇ ਝੁਕਿਆ ਤੇ ਉਸਦੇ ਸਿਰ ਤੋਂ ਹੱਥ ਫੇਰਦਾ ਉਸਦੀ ਹੱਥ ਫੇਰਦਾ ਉਸਦੀ ਪਿੱਠ ਤੱਕ ਲੈ ਗਿਆ। ਉਹ ਚਾਂਭਲਦਾ ਹੋਇਆ ਅੱਗੇ ਭੱਜਿਆ ਤੇ ਦੂਰ ਜਾ ਭੌਂਕਣ ਲੱਗਿਆ। ਲੱਖੂ ਨੇ ਫੇਰ ਆਵਾਜ਼ ਮਾਰੀ ਤਾਂ ਕਾਲੂ ਭੌਂਕਦਾ ਹੋਇਆ ਵਾਪਸ ਭੱਜ ਆਇਆ। ਬਾਪੂ, ਤੂੰ ਮੇਰੇ ਨਾਲ ਕੋਈ ਗੱਲ ਨਹੀਂ ਕਰਦਾ? ਉਹ ਝਾਕਿਆ ਤੇ ਫਿਰ ਚੁੱਪਚਾਪ ਤੁਰ ਪਿਆ। ਅੱਗੇ ਥੋੜੀ ਦੂਰੀ ਤੇ ਇੱਕ ਕਿੱਕਰ ਦਿਖਾਈ ਦਿੱਤੀ, ਜਿਸ ਤੇ ਬੈਠੇ ਬਹੁਤ ਸਾਰੇ ਪੰਛੀ ਆਨੰਦ ਮਾਣ ਰਹੇ ਸਨ। ਲੱਖੂ ਨੇ ਬਾਪੂ ਨਾਲ ਲੱਗ ਬੱਕਰੀਆਂ ਕਿੱਕਰ ਥੱਲੇ ਬਿਠਾ ਦਿੱਤੀਆਂ। ਖੜਕਾ ਦੜਕਾ ਸੁਣ ਸਾਰੇ ਪੰਛੀ ਲੰਮੀਆਂ ਉਡਾਰੀਆਂ ਮਾਰ ਗਏ। ਉਹਨਾਂ ਨੂੰ ਉੜਦਿਆਂ ਦੇਖ ਲੱਖੂ ਬਹੁਤ ਖੁਸ਼ ਹੋਇਆ, ਪਰ ਉਸ ਨੂੰ ਦੁੱਖ ਵੀ ਹੋਇਆ ਕਿ ਹੁਣ ਉਹ ਇਸ ਤਿੱਖੜ ਦੁਪਹਿਰ ਵਿੱਚ ਕਿੱਥੇ ਜਾ ਬੈਠਣਗੇ।
ਲੱਖੂ, ਆ ਛੋਟੇ ਮੇਮਣੇ ਨੂੰ ਡੱਬੀ ਥੱਲੇ ਛੱਡ ਦੇ। ਲੱਖੂ ਨੇ ਮੇਮਣੇ ਦੇ ਗਲ ਵਾਲੀ ਰੱਸੀ ਖੋਲ੍ਹ ਦਿੱਤੀ ਤੇ ਮੇਮਣਾ ਆਪਣੀ ਮਾਂ ਥੱਲੇ ਚੁੰਘਣ ਲੱਗਾ। ਚਾਰੇ ਪਾਸੇ ਸੁੰਨਸਾਨ ਸੀ। ਕਿਤੇ-ਕਿਤੇ ਕੋਈ ਬੀਂਡੇ ਦੇ ਟੀਕਣ ਦੀ ਆਵਾਜ਼ ਆਉਂਦੀ ਜਾਂ ਕੋਈ ਦੂਰੋਂ ਲੰਘਦਾ ਰਾਹੀ ਦਿਖਾਈ ਦਿੰਦਾ। ਬਾਪੂ ਨੇ ਚੁੱਲ੍ਹਾ ਪੁੱਟ ਲਿਆ ਤੇ ਚਾਹ ਬਣਾਉਣ ਲੱਗ ਪਿਆ। ਆਸੇ-ਪਾਸੇ ਤੋਂ ਸੁੱਕਾ ਘਾਹ-ਫੂਸ ਇਕੱਠਾ ਕੀਤਾ ਤੇ ਅੱਗ ਬਾਲ ਦਿੱਤੀ। ਅੱਗ ਦੀਆਂ ਕੜਕੜ ਕਰਦੀਆਂ ਲਪਟਾਂ ਰਾਖਸ਼ ਵਾਂਗ ਘਾਹ ਨੂੰ ਖਾ ਰਹੀਆਂ ਸਨ ਤੇ ਧੂੰਆਂ ਅੰਬਾਰ ਬਣ ਆਸਮਾਨ 'ਚ ਚੜ੍ਹ ਰਿਹਾ ਸੀ। ਦੂਰੋਂ ਉੱਠੀ ਹਲਕੀ ਜਿਹੀ ਹਨੇਰੀ ਨੇ ਗਰਦਾ ਗੋਰ ਕਰ ਦਿੱਤਾ। ਇੱਕ ਬਰੋਲਾ ਜਿਹਾ ਘਸਮਾਨ ਪਾਉਂਦਾ ਇੱਕ ਪਾਸਿਓਂ ਲੰਘ ਗਿਆ। ਬਾਪੂ, ਭਲਾ ਇਸ ਬਰੋਲੇ 'ਚ ਭੂਤ ਪ੍ਰੇਤ ਹੁੰਦੇ ਐ? ਲੱਖੂ ਨੇ ਬੜੀ ਸਹਿਦਰਤਾ ਨਾਲ ਸਵਾਲ ਕੀਤਾ। ਨਹੀਂ ਨਹੀਂ, ਕਿਹੜੇ ਭੂਤ? ਉਹ ਰੁੱਖੀ ਜਿਹੀ ਆਵਾਜ਼ 'ਚ ਬੋਲ ਆਪਣੇ ਰੱਖੀ ਚਾਹ ਦੀ ਪਤੀਲੀ ਤੋਂ ਬਾਟੀ ਚੁੱਕ ਦੇਖਣ ਲੱਗਾ। ਉਸ ਨੇ ਉੱਠ ਇੱਕ ਬੱਕਰੀ ਥੱਲੋਂ ਦੁੱਧ ਕੱਢ ਲਿਆ ਤੇ ਉਬਲਦੀ ਚਾਹ 'ਚ ਪਾ ਉਸ ਦੀ ਤੜਫ ਨੂੰ ਠੰਡਾ ਕਰ ਦਿੱਤਾ। ਚਾਹ ਦੀ ਬਾਟੀ ਹੱਥਾਂ 'ਚ ਚੁੱਕੀ ਬੈਠਾ ਲੱਖੂ ਦੂਰ ਰੋਹੀ 'ਚ ਖੜ੍ਹੀ ਜੰਡੀ ਵੱਲ ਵੇਖ ਰਿਹਾ ਸੀ, ਜਿਸ ਦੇ ਇੱਕ ਦੋ ਟਹਿਣੇ ਵਿੰਗੇ ਤੜਿੰਗੇ ਸਨ। ਉਸਨੇ ਹੌਲੀ ਜਿਹੀ ਚਾਹ ਦਾ ਸੜਾਕਾ ਜਿਹਾ ਮਾਰਿਆ ਤੇ ਫਿਰ ਜੰਡੀ ਵੱਲ ਦੇਖਣ ਲੱਗਾ। ਬਾਪੂ, ਆਪਾਂ ਉਸ ਜੰਡੀ ਥੱਲੇ ਕਿਉਂ ਨਹੀਂ ਬੈਠੇ? ਪਿੱਛੋਂ ਕੋਈ ਆਵਾਜ਼ ਨਾ ਆਈ। ਉਸਨੇ ਆਪਣੀ ਧੌਣ ਘੁਮਾ ਦੇਖਿਆ ਤਾਂ ਬਾਪੂ ਚਾਹ ਦੀ ਬਾਟੀ ਚੁੱਕੀ ਦੂਰ ਜਾ ਖੜ੍ਹਾ ਸੀ। ਉਸ ਦੇ ਸਾਹਮਣੇ ਊਠਾਂ ਵਾਲੇ ਲੋਕ ਲੰਘੇ ਜਾ ਰਹੇ ਸੀ। ਲੱਖੂ ਚਾਹ ਤੋਂ ਵਿਹਲਾ ਹੋ ਬਾਟੀ ਨਾਲ ਟੋਆ ਪੁੱਟਣ ਲੱਗਾ। ਕਿੰਨਾ ਹੀ ਸਮਾਂ ਉਹ ਟੋਏ ਪੁੱਟ-ਪੁੱਟ ਖੇਡਦਾ ਰਿਹਾ। ਫਿਰ ਅਚਾਨਕ ਇੱਕ ਕੁੱਜਾ ਦਿਖਾਈ ਦਿੱਤਾ ਤੇ ਉਹ ਚੀਕਿਆ, ਬਾਪੂ, ਆਹ ਦੇਖ ਕੀ ਨਿਕਲ ਆਇਆ। ਉਹ ਵੀ ਕਾਹਲੇ ਕਦਮੀਂ ਕੋਲ ਆ ਖੜ੍ਹਾ। ਲੱਖੂ ਨੇ ਆਸੇ-ਪਾਸੇ ਤੋਂ ਪੁੱਟ ਉਸ ਨੂੰ ਬਾਹਰ ਕੱਢ ਲਿਆ। ਉਹ ਇੱਕ ਮਿੱਟੀ ਦਾ ਬਣਿਆ ਕੁੱਜਾ ਸੀ, ਜਿਹੜਾ ਕਿਸੇ ਘੁਮਿਆਰ ਦੇ ਹੱਥੀਂ ਬਣਿਆ ਸੀ। ਉਸ ਦੇ ਬਾਪੂ ਨੇ ਉਸ ਨੂੰ ਚੰਗੀ ਤਰ੍ਹਾਂ ਦੇਖਿਆ। ਪੁੱਤ, ਪਤਾ ਨਹੀਂ ਕਿੰਨੀ ਕੁ ਦੁਨੀਆ ਦਫਨ ਹੈ ਇਸ ਧਰਤੀ ਅੰਦਰ, ਏਦਾਂ ਦੀਆਂ ਚੀਜ਼ਾਂ ਨਿਕਲਦੀਆਂ ਆਮ ਜਿਹੀ ਗੱਲ ਹੈ। ਲੱਖੂ ਆਪਣੇ ਬਾਪੂ ਦੇ ਮੂੰਹ ਵੱਲ ਵੇਖ ਰਿਹਾ ਸੀ। ਉਹ ਫਿਰ ਚੁੱਪਚਾਪ ਆਪਣੇ ਕੰਮ ਲੱਗ ਗਿਆ। ਸ਼ਾਮ ਹੋਈ ਤਾਂ ਉਹ ਘਰਾਂ ਨੂੰ ਚਲੇ ਗਏ। ਦੂਸਰੀ ਦੁਪਹਿਰ ਲੱਖੂ ਇਕੱਲਾ ਬੈਠਾ ਰੋਹੀ ਵੱਲ ਵੇਖ ਰਿਹਾ ਸੀ। ਅੱਜ ਬਾਪੂ ਕਿਤੇ ਬਾਹਰ ਗਿਆ ਹੋਇਆ ਸੀ। ਬੱਕਰੀਆਂ ਖਾ ਪੀ ਆਰਾਮ ਕਰ ਰਹੀਆਂ ਸੀ। ਅਚਾਨਕ ਕਾਲੂ ਭੌਂਕਣ ਲੱਗਿਆ। ਉਹ ਦੂਰ ਇੱਕ ਬੂਈ ਕੋਲੇ ਖੜ੍ਹਾ ਖੌਰੂ ਪਾ ਰਿਹਾ ਸੀ। ਲੱਖੂ ਸੋਚ ਚੁੱਪ ਕਰ ਗਿਆ ਕਿ ਕੋਈ ਬਿੱਲਾ ਬਿੱਲੀ ਹੋਵੇਗਾ। ਆਖਰ ਉਹ ਚੂੰ-ਚੂੰ ਕਰਦਾ ਵਾਪਸ ਭੱਜ ਆਇਆ ਤੇ ਲੱਖੂ ਕੋਲੇ ਆ ਭੌਂਕਣ ਲੱਗਾ। ਉਸ ਦੀ ਪੂਛ ਡਰ ਦੇ ਕਾਰਨ ਚੰਡਿਆ ਚੱਲੀ ਹੋਈ ਸੀ।
ਤੇ ਉਹ ਭੌਂਕਦਾ ਡਰਦਾ ਪਿੱਛੇ ਹਟ ਰਿਹਾ ਸੀ। ਲੱਖੂ ਨੇ ਦੇਖਿਆ ਕਿ ਕੋਈ ਲਾਲ ਸਾੜੀ ਵਾਲੀ ਔਰਤ, ਜਿਸ ਦੇ ਹੱਥ ਬੱਚਾ ਚੁੱਕਾ ਹੋਇਆ ਸੀ, ਉਸ ਦੇ ਸਾਹਮਣੇ ਖੜੀ ਸੀ। ਉਸ ਦੇ ਵਾਲ ਖੁੱਲੇ ਹੋਏ ਸਨ ਤੇ ਉਸ ਦੀਆਂ ਅੱਖਾਂ ਡਰਾਵਣੀਆਂ ਲੱਗ ਰਹੀਆਂ ਸਨ। ਲੱਖੂ ਵੀ ਉਸ ਨੂੰ ਦੇਖ ਤਰਪੰਗ ਗਿਆ। ਉਹ ਹੌਲੀ-ਹੌਲੀ ਲੱਖੂ ਵੱਲ ਚੱਲ ਪਈ। ਉਸ ਨੂੰ ਆਉਂਦਿਆਂ ਦੇਖ ਸਾਰੀਆਂ ਬੱਕਰੀਆਂ ਮੈਂ-ਮੈਂ ਕਰਦੀਆਂ ਪਿੱਛੇ ਹਟ ਗਈਆਂ। ਲੱਖੂ ਦਾ ਦਿਲ ਫੜਕ-ਫੜਕ ਵੱਜ ਰਿਹਾ ਸੀ। ਉਹ ਇਹਨਾਂ ਸਾਰੀਆਂ ਹਰਕਤਾਂ ਨੂੰ ਦੇਖ ਰਿਹਾ ਸੀ। ਅਚਾਨਕ ਬਾਪੂ ਦੀ ਆਵਾਜ਼ ਸੁਣਾਈ ਦਿੱਤੀ, "ਉਹ ਪਾਗਲਾ, ਆ ਬੱਚੇ ਕਿਉਂ ਧੁੱਪੇ ਛੱਡੇ ਨੇ?" ਉਹ ਬੋਲਦਾ ਤੁਰਿਆ ਆ ਰਿਹਾ ਸੀ। ਲੱਖੂ ਦੀ ਲੱਖੂ ਵੀ ਉਸ ਦੀ ਆਵਾਜ਼ ਸੁਣ ਕੇ ਇੱਕਦਮ ਉੱਧਰ ਝਾਕਿਆ ਤਾਂ ਉਹ ਔਰਤ ਗਾਇਬ ਹੋ ਗਈ। ਉਸ ਦਾ ਡਰਦੇ ਹੋਏ ਤਰਾਹ ਨਿਕਲ ਗਿਆ, ਪਰ ਉਹ ਆਪਣੇ ਬਾਪੂ ਨੂੰ ਕੁਝ ਨਹੀਂ ਬੋਲਿਆ। ਕਾਲੂ ਵੀ ਡਰਦਾ ਚੂੰ-ਚੂੰ ਕਰਦਾ ਵਾਪਸ ਬੱਕਰੀਆਂ ਕੋਲੇ ਆ ਬੈਠਾ। ਸਾਰੀਆਂ ਬੱਕਰੀਆਂ ਵੀ ਵਾਪਸ ਛਾਵੇਂ ਆ ਬੈਠੀਆਂ। ਕਿੰਨਾ ਹੀ ਸਮਾਂ ਉਹ ਉਹਨਾਂ ਝਾੜੀਆਂ ਵੱਲ ਵੇਖਦਾ ਰਿਹਾ, ਪਰ ਉੱਥੇ ਕੋਈ ਨਹੀਂ ਸੀ। ਸ਼ਾਮ ਹੋਣ ਲੱਗੀ। ਉਹਨਾਂ ਨੇ ਆਪਣੇ ਮਾਲ ਘਰ ਵੱਲ ਤੋਰ ਲਿਆ, ਪਰ ਲੱਖੂ ਹਾਲੇ ਵੀ ਪਿੱਛੇ ਮੁੜ-ਮੁੜ ਝਾਕ ਰਿਹਾ ਸੀ। ਆਖਰ ਉਸ ਦਾ ਰੰਗ ਪੀਲਾ ਪੈਣ ਲੱਗਾ। ਜੰਡੀ ਦੇ ਇੱਕ ਟਾਹਣੇ ਤੇ ਉਹ ਔਰਤ ਪੁੱਠੀ ਲਟਕ ਰਹੀ ਸੀ ਤੇ ਹੱਸ ਰਹੀ ਸੀ। ਉਸ ਦੇ ਖੁੱਲੇ ਵਾਲ ਧਰਤੀ ਤੇ ਲੱਗ ਰਹੇ ਸਨ। ਲੱਖੂ ਚੁੱਪਚਾਪ ਕੰਬਦਾ ਹੋਇਆ ਤੁਰਿਆ ਜਾ ਰਿਹਾ ਸੀ। ਉਹ ਜਦੋਂ ਵੀ ਪਿੱਛੇ ਦੇਖਦਾ, ਉਸ ਨੂੰ ਉਹ ਸੀਨ ਦਿਖਾਈ ਦਿੰਦਾ। ਰਾਤ ਹੋ ਚੱਲੀ ਸੀ। ਲੱਖੂ ਪਿਆ ਹਾਲੇ ਵੀ ਡਰ ਰਿਹਾ ਸੀ। ਨਾਲ ਦੇ ਮੰਜੇ ਤੇ ਬਾਪੂ ਸੌਣ ਦੀ ਤਿਆਰੀ 'ਚ ਸੀ। ਉਸ ਨੇ ਗੜਵੀ ਪਾਣੀ ਦੀ ਆਪਣੇ ਸਿਰਹਾਣੇ ਰੱਖ ਲਈ ਸੀ। ਵਾਹਿਗੁਰੂ, ਵਾਹਿਗੁਰੂ। ਬਾਪੂ, ਭਲਾ ਭੂਤ ਸੱਚੇ ਹੁੰਦੇ ਨੇ? ਲੱਖੂ ਆਪਣੇ ਬਾਪੂ ਵੱਲ ਪਾਸਾ ਮਾਰਦਿਆਂ ਬੋਲਿਆ। ਕੋਈ ਭੂਤ ਪਾਤ ਨਹੀਂ ਹੁੰਦੇ, ਐਵੇਂ ਭਕਾਈ ਮਾਰਦੇ ਨੇ ਹੁੰਦੇ ਆ। ਸੌਂ ਜਾ ਚੁੱਪ ਕਰਕੇ। ਉਸ ਦੇ ਛੋਟੇ ਜਿਹੇ ਦਿਮਾਗ 'ਚ ਬਹੁਤ ਖੋਰੂ ਪੈ ਰਿਹਾ ਸੀ, ਪਰ ਬਾਪੂ ਉਸ ਨਾਲ ਗੱਲ ਕਰਨ ਨੂੰ ਤਿਆਰ ਹੀ ਨਹੀਂ ਸੀ। ਦੋ ਦਿਨ ਲੰਘੇ। ਅੱਜ ਫੇਰ ਬਾਪੂ ਕਿਤੇ ਦੂਰ ਜਾ ਰਿਹਾ ਸੀ, ਸ਼ਾਇਦ ਸ਼ਾਮ ਹੀ ਹੋ ਜਾਵੇ, ਪਰ ਇੱਧਰ ਲੱਖੂ ਨੇ ਡਰਦਿਆਂ ਬੱਕਰੀਆਂ ਚਾਰਨ ਤੋਂ ਮਨਾ ਕਰ ਦਿੱਤਾ। ਬਾਪੂ ਨੇ ਗਾਲਾਂ ਕੱਢੀਆਂ ਤੇ ਉਹਨੂੰ ਬੱਕਰੀਆਂ ਚਾਰਨ ਭੇਜ ਦਿੱਤਾ। ਉਹਨਾਂ ਦਾ ਘਰ ਪਿੰਡ ਤੋਂ ਬਾਹਰ-ਬਾਹਰ ਸੀ, ਕਿਉਂਕਿ ਪਛੜੀ ਜਾਤੀ ਨੂੰ ਲੋਕ ਪਿੰਡੋਂ ਦੂਰ ਰੱਖਦੇ ਸਨ। ਇਹਨਾਂ ਵੱਡੀਆਂ ਜਾਤਾਂ ਤੋਂ ਤੰਗ ਆ ਤਕਰੀਬਨ ਉਹਨਾਂ ਦੀ ਜਾਤੀ ਦੇ ਲੋਕ ਉੱਥੇ ਉਥੋਂ ਛੱਡ ਕੇ ਜਾ ਚੁੱਕੇ ਸਨ ਤੇ ਕੁਝ ਕੁ ਦਾ ਮੰਨਣਾ ਸੀ ਕਿ ਪਿੰਡ ਦੇ ਬਾਹਰ ਵੀਰਾਨੇ 'ਚ ਭੂਤ ਪ੍ਰੇਤਾਂ ਦਾ ਵਾਸ ਹੈ, ਇਸ ਲਈ ਪਿੰਡ ਦਾ ਹੋਰ ਬੰਦਾ ਵੀ ਉਸ ਪਾਸੇ ਕੋਈ ਵੀ ਨਹੀਂ ਸੀ ਜਾਂਦਾ।
ਅੱਜ ਫੇਰ ਲੱਖੂ ਮਜਬੂਰੀ ਕਾਰਨ ਬੱਕਰੀਆਂ ਲੈ ਕੇ ਜਾ ਰਿਹਾ ਸੀ। ਉਸ ਦੀਆਂ ਲੱਤਾਂ ਕੰਬ ਰਹੀਆਂ ਸਨ। ਕਦੇ-ਕਦੇ ਉਸ ਨੂੰ ਲੱਗਦਾ ਕਿ ਉਹ ਧਰਤੀ ਤੇ ਮੂਧੇ ਮੂੰਹ ਡਿੱਗੇਗਾ। ਆਖਰ ਉਸਨੇ ਬੱਕਰੀਆਂ ਚਾਰਨ ਤੋਂ ਬਾਅਦ ਕਿੱਕਰ ਥੱਲੇ ਇਕੱਠੀਆਂ ਕਰ ਦਿੱਤੀਆਂ। ਕਾਫੀ ਸਮਾਂ ਲੰਘਿਆ। ਉਸ ਨੂੰ ਜੰਡੀ ਕੋਲ ਹਲਚਲ ਮਹਿਸੂਸ ਹੋਈ। ਉਹ ਉੱਠਿਆ ਤੇ ਦੌੜਦਾ ਹੋਇਆ ਬੂਈਆਂ ਓਹਲੇ ਜਾ ਲੁਕਿਆ। ਉਹੀ ਲਾਲ ਸਾੜ ਵਾਲੀ ਉਹੀ ਲਾਲ ਸਾੜੀ ਵਾਲੀ ਰਾਜਸਥਾਨੀ ਔਰਤ ਤੁਰੀ ਆ ਰਹੀ ਸੀ। ਦੋਵੇਂ ਹੱਥਾਂ 'ਚ ਬੱਚਾ ਚੁੱਕਿਆ ਹੋਇਆ ਸੀ, ਜਿਸ ਦੀ ਕੋਈ ਆਵਾਜ਼ ਨਹੀਂ ਸੀ। ਕਾਲੂ ਭੌਂਕਦਾ ਹੋਇਆ ਦੂਰ ਭੱਜ ਗਿਆ ਤੇ ਬੱਕਰੀਆਂ ਡਰਦੀਆਂ ਛਾਂ ਛੱਡ ਪਿੱਛੇ ਧੁੱਪ 'ਚ ਚਲੀਆਂ ਗਈਆਂ। ਉਹ ਤੁਰੀ ਆ ਰਹੀ ਸੀ, ਵਾਲ ਖੁੱਲ੍ਹੇ, ਅੱਖਾਂ ਖੜ੍ਹੀਆਂ ਹੋਈਆਂ ਤੇ ਉਹ ਚੁੱਪਚਾਪ ਕਿੱਕਰ ਥੱਲੇ ਬਣੇ ਕੱਚੇ ਥੜੇ ਤੇ ਆ ਬੈਠੀ। ਉਹ ਕਿੰਨਾ ਹੀ ਸਮਾਂ ਬੈਠੀ ਰਹੀ। ਇੱਧਰ ਲੱਖੂ ਲੁਕਿਆ ਬੈਠਾ ਡਰਦਾ ਦੇਖ ਕੰਬ ਰਿਹਾ ਸੀ। ਪਸੀਨੇ ਨਾਲ ਲੱਥ-ਪੱਥ ਹੋਇਆ ਉਹ ਬੂਈ ਦੇ ਨਾਲ ਲੱਗਾ ਬੈਠਾ ਦੇਖ ਰਿਹਾ ਸੀ। ਅਚਾਨਕ ਉਹ ਔਰਤ ਹੱਸਣ ਲੱਗੀ, ਉੱਚੀ ਉੱਚੀ ਹੱਸੀ ਤੇ ਫਿਰ ਬੂਈ ਵੱਲ ਝਾਕੀ। ਉਸਦੇ ਝਾਕਣ ਨਾਲ ਲੱਖੂ ਡਰ ਗਿਆ। ਇੱਕ ਵਾਰ ਤਾਂ ਉਸਨੂੰ ਲੱਗਿਆ ਉਹ ਜ਼ੋਰ ਦੀ ਪਿੰਡ ਵੱਲ ਭੱਜ ਜਾਵੇ, ਪਰ ਫੇਰ ਉਹ ਬੱਕਰੀਆਂ ਦਾ ਕਰਕੇ ਸ਼ਾਂਤ ਰਿਹਾ। ਉਹ ਔਰਤ ਉੱਠੀ ਤੇ ਵਾਪਸ ਜੰਡੀ ਵੱਲ ਚਲੀ ਗਈ। ਦੇਖਦੇ ਹੀ ਦੇਖਦੇ ਉਹ ਜੰਡੀ ਕੋਲੇ ਜਾ ਗਾਇਬ ਹੋ ਗਈ। ਲੱਖੂ ਹੌਲੀ ਜਿਹੀ ਬਾਹਰ ਨਿਕਲਿਆ ਤੇ ਬੱਕਰੀਆਂ ਵੱਲ ਚੱਲ ਪਿਆ। ਉਸ ਦੀ ਨਜ਼ਰ ਜੰਡੀ ਵੱਲ ਸੀ। ਉਸਨੇ ਆਪਣੀਆਂ ਬੱਕਰੀਆਂ ਕਿੱਕਰ ਥੱਲੇ ਇਕੱਠੀਆਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਸਾਰੀਆਂ ਇੱਧਰ-ਉੱਧਰ ਬਿਖਰ ਜਾਂਦੀਆਂ। ਕਾਲੂ ਵੀ ਕੋਲ ਨਹੀਂ ਸੀ ਆ ਰਿਹਾ। ਉਹ ਦੂਰ ਖੜ੍ਹਾ ਹਾਲੇ ਵੀ ਭੌਂਕੀ ਜਾ ਰਿਹਾ ਸੀ। ਆਖਰ ਲੱਖੂ ਥੱਕ ਹਾਰ ਕਿੱਕਰ ਥੱਲੇ ਬਣੇ ਥੜੇ ਤੇ ਬੈਠ ਗਿਆ। ਕਾਲੂ ਬਹੁਤ ਤੇਜ਼-ਤੇਜ਼ ਭੌਂਕਦਾ ਹੋਇਆ ਵਾਰ-ਵਾਰ ਉਹਦੇ ਵੱਲ ਆ ਰਿਹਾ ਸੀ, ਪਰ ਲੱਖੂ ਉਸ ਨੂੰ ਪੁਚਕਾਰ ਕੋਲ ਬੁਲਾ ਰਿਹਾ ਸੀ। ਆਖਰ ਉਸਨੇ ਪਿੱਛੇ ਕੁਝ ਮਹਿਸੂਸ ਕੀਤਾ। ਆਪਣੀ ਧੌਣ ਘੁਮਾ ਝਾਕਿਆ ਤਾਂ ਉਹ ਹੜਬੜਾ ਕੇ ਧਰਤੀ ਤੇ ਜਾ ਡਿੱਗਾ। ਉਸ ਦੀ ਹਾਲਤ ਇੱਕਦਮ ਬੁਰੀ ਹੋ ਗਈ। ਉਹ ਬੁਰੀ ਤਰ੍ਹਾਂ ਚੀਖਾਂ ਮਾਰਨ ਲੱਗਾ, ਕਿਉਂਕਿ ਉਸ ਦੇ ਸਿਰ ਉੱਪਰ ਦਰਖਤ ਦੇ ਟਾਹਣੇ ਤੇ ਉਹ ਔਰਤ ਉਲਟੀ ਲਟਕੀ ਹੋਈ ਸੀ ਤੇ ਉਹ ਜ਼ੋਰ-ਜ਼ੋਰ ਨਾਲ ਹੱਸਣ ਲੱਗੀ। ਲੱਖੂ ਡਰਦਾ ਹੋਇਆ ਹੱਥ ਬੰਨ੍ਹ ਆਪਣੀ ਜ਼ਿੰਦਗੀ ਦੀ ਭੀਖ ਮੰਗਣ ਲੱਗਾ। ਸ਼ਾਮ ਹੋ ਚੱਲੀ ਸੀ। ਕੁੰਡਣ ਘਰ ਆ ਪਹੁੰਚਿਆ ਤਾਂ ਉਹ ਵੇਖ ਕੇ ਹੈਰਾਨ ਸੀ ਕਿ ਲੱਖੂ ਹਲੇ ਤੱਕ ਬੱਕਰੀਆਂ ਲੈ ਕੇ ਵਾਪਸ ਨਹੀਂ ਸੀ ਪਰਤਿਆ। ਉਹ ਰੋਹੀ ਵੱਲ ਗਿਆ। ਆਵਾਜ਼ ਮਾਰਦਾ ਹੋਇਆ ਉਸਨੇ ਦੇਖਿਆ ਕਿ ਸਾਹਮਣੇ ਬੱਕਰੀਆਂ ਤੁਰ ਫਿਰ ਰਹੀਆਂ ਸੀ। ਉਹਨਾਂ ਚੋਂ ਕੁਝ ਘਰ ਵੱਲ ਆ ਰਹੀਆਂ ਸਨ ਤੇ ਕਾਲੂ ਕਿੱਕਰ ਥੱਲੇ ਮਰਿਆ ਪਿਆ ਸੀ। ਕੁੰਡਣ ਘਬਰਾ ਗਿਆ। ਉਸਨੇ ਇੱਧਰ-ਉੱਧਰ ਤੁਰ ਫਿਰ ਬਹੁਤ ਆਵਾਜ਼ਾਂ ਮਾਰੀਆਂ, ਪਰ ਲੱਖੂ ਕਿਤੇ ਦਿਖਾਈ ਨਹੀਂ ਦੇ ਰਿਹਾ ਸੀ।
ਆਖਰ ਉਸ ਦੀਆਂ ਅੱਖਾਂ 'ਚ ਹੰਝੂ ਵਹਿ ਤੁਰੇ। ਉਹ ਥੜੇ ਤੇ ਬੈਠ ਗਿਆ। ਉਸ ਦੀ ਨਜ਼ਰ ਸਾਹਮਣੇ ਜੰਡੀ ਤੇ ਪਈ। ਉਹ ਖੜਾ ਹੋ ਗਿਆ ਤੇ ਬਹੁਤ ਘਬਰਾ ਗਿਆ, ਕਿਉਂਕਿ ਉਸ ਦੇ ਸਾਹਮਣੇ ਜੰਡੀ ਉੱਪਰ ਇੱਕ ਔਰਤ ਉਲਟੀ ਲਟਕ ਹੱਸ ਰਹੀ ਸੀ ਤੇ ਲੱਖੂ ਇੱਕ ਛੋਟੇ ਬੱਚੇ ਨੂੰ ਗੋਦ 'ਚ ਚੁੱਕੀ ਚੁੱਪਚਾਪ ਖੜਾ ਸੀ। ਉਹ ਬੋਲ ਮਾਰਦਾ ਉਹਨਾਂ ਵੱਲ ਭੱਜਿਆ, ਪਰ ਉਹ ਵੇਖਦੇ ਹੀ ਵੇਖਦੇ ਗਾਇਬ ਹੋ ਗਏ। ਕੁੰਡਨ ਬਹੁਤ ਚੀਖਿਆ ਚਿੱਲਾਇਆ, ਪਰ ਉਸਦੇ ਹੱਥ ਪੱਲੇ ਕੁਝ ਨਾ ਲੱਗਿਆ। ਆਖਰ ਉੱਥੋਂ ਇੱਕ ਸੰਤ ਲੰਘ ਰਿਹਾ ਸੀ। ਕੁੰਡਨ ਨੇ ਭੱਜ ਉਹਦੇ ਚਰਨ ਫੜ ਲਏ। ਉਹਨੂੰ ਸਾਰੀ ਗੱਲ ਦੱਸੀ, ਬਾਬਾ ਮੇਰੇ ਪੁੱਤ ਬਚਾ ਲੈ, ਬਚਾ ਲੈ, ਮੈਂ ਅੱਜ ਹੀ ਇੱਥੋਂ ਛੱਡ ਕੇ ਚਲਾ ਜਾਵਾਂਗਾ। ਸੰਤ ਮੁਸਕਰਾਇਆ, ਮੈਂ ਤਾਂ ਇੱਕ ਆਮ ਆਦਮੀ ਹਾਂ, ਮੇਰੇ ਕੋਲੇ ਕੋਈ ਸ਼ਕਤੀ ਨਹੀਂ ਜਿਹੜਾ ਮੈਂ ਉਸ ਚੁੜੇਲ ਨੂੰ ਫੜ ਤੇਰੇ ਪੁੱਤ ਨੂੰ ਬਚਾ ਲਵਾਂ। ਖੈਰ, ਇੱਕ ਗੱਲ ਦੱਸਦਾ ਹਾਂ, ਧਿਆਨ ਕਰੀਂ। ਤੇਰੇ ਬੇਟੇ ਦੇ ਹੱਥ 'ਚ ਇੱਕ ਯੰਤਰ ਹੈ, ਉਸ ਨੂੰ ਫੜ ਕੇ ਪਰਾਂ ਸੁੱਟ ਦੇ, ਨਹੀਂ ਤਾਂ ਉਹ ਕਿਸੇ ਹੋਰ ਦੁਨੀਆ 'ਚ ਚਲਾ ਜਾਊਗਾ। ਕੁੰਡਨ ਇੱਕਦਮ ਨੀਂਦ 'ਚੋਂ ਜਾਗਿਆ ਤੇ ਅੱਖਾਂ ਮਲਦਾ ਕਾਹਲੇ ਕਦਮੀਂ ਆਪਣੇ ਪੁੱਤਰ ਦੇ ਕਮਰੇ 'ਚ ਗਿਆ। ਉਸਨੇ ਦੇਖਿਆ ਉਹ ਮੋਬਾਈਲ ਤੇ ਬੈਠਾ ਗੇਮ ਖੇਡ ਰਿਹਾ ਸੀ। ਉਸਨੇ ਮੋਬਾਈਲ ਖੋਹ ਬਾਹਰ ਸੁੱਟ ਦਿੱਤਾ ਤੇ ਆਪਣੇ ਪੁੱਤਰ ਨੂੰ ਫੜ ਆਪਣੀ ਹਿੱਕ ਨਾਲ ਲਾ ਲਿਆ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਇਹ ਕਹਾਣੀ ਦਾ ਮੈਸੇਜ ਤੁਹਾਨੂੰ ਕਿਵੇਂ ਲੱਗਿਆ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਜ਼ਰੂਰ ਕਰ ਦੇਣਾ। ਸਤਿ ਸ੍ਰੀ ਅਕਾਲ ਜੀ।